ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਆਤਮ ਗੁਣਾਂ ਵਿੱਚੋਂ ਸੰਤੋਖ ਰੂਪੀ ਗੁਣ। ਤੋ ਨਾਨਕ ਗੁਰ ਸੰਤੋਖ ਰੁਖ ਧਰਮ ਫੁੱਲ ਫਲ ਗਿਆਨ। ਸਤਿਗੁਰੂ ਜੋ ਹੈ, ਗੁਰੂ ਜੋ ਹੈ, ਇਹ ਸੰਤੋਖ ਦਾ ਰੁੱਖ ਹੈ। ਭਾਵ ਇੱਕ ਐਸਾ ਫਲਦਾਰ ਬ੍ਰਿਕਸ਼ ਹੈ, ਗੁਣਾਂ ਦੇ ਫਲਾਂ ਨਾਲ ਭਰਪੂਰ, ਕਿ ਗੁਰੂ ਦੇ ਲੜ ਲੱਗਿਆਂ ਇਨਸਾਨ ਵਿੱਚ ਵੀ ਸੰਤੋਖ ਗੁਣ ਦਾ ਸੰਚਾਰ ਹੋ ਜਾਂਦਾ ਹੈ। ਧਰਮ ਫੁੱਲ ਫਲ ਗਿਆਨ, ਇਸ ਰੁੱਖ ਨਾਲ ਧਰਮ ਦੇ ਫੁੱਲ ਅਤੇ ਫਲ ਲੱਗੇ ਹੋਏ ਨੇ। ਭਾਵ ਜਿਹੜਾ ਗੁਰੂ ਦੇ ਲੜ ਲੱਗਦਾ, ਉਹਦੇ ਕੋਲ ਸੰਤੋਖ ਰੂਪ ਗੁਣ ਆ ਜਾਂਦਾ ਹੈ, ਧਰਮ ਉਹਨਾਂ ਦੇ ਵਿੱਚ ਆ ਵਸਦਾ ਹੈ। ਰਸ ਰਸਿਆ ਹਰਾ ਸਦਾ ਪੱਕੈ ਕਰਮ ਧਿਆਨ। ਇਹ ਗੁਰੂ ਇੱਕ ਐਸਾ ਰੁੱਖ ਹੈ, ਇਹਦੇ ਫਲ ਹਰ ਵੇਲੇ ਰਸ ਨਾਲ ਭਰਪੂਰ ਰਹਿੰਦੇ ਨੇ। ਪੱਕੈ ਕਰਮ ਧਿਆਨ, ਨੇਕ ਕਰਮਾਂ ਨਾਲ, ਪ੍ਰਭੂ ਦੀ ਬਖਸ਼ਿਸ਼ ਨਾਲ ਅਤੇ ਪ੍ਰਭੂ ਵਿੱਚ ਵੱਧ ਤੋਂ ਵੱਧ ਧਿਆਨ ਜੋੜਨ ਨਾਲ ਇਹ ਫਲ ਪੱਕਦਾ ਹੈ, ਨਾਮ ਰਸ ਦਾ ਫਲ ਪੱਕਦਾ ਹੈ ਔਰ ਇਹ ਆਤਮਿਕ ਰਸ ਸਦੀਵੀ ਹੋ ਜਾਂਦਾ ਹੈ। ਪਤ ਕੈ ਸਾਦ ਖਾਧਾ ਲਹੈ, ਦਾਨਾ ਕੈ ਸਿਰ ਦਾਨ। ਤੋ ਇਹ ਪਤੀ ਪਰਮਾਤਮਾ ਦੇ ਨਾਮ ਦਾ ਜੋ ਸਵਾਦ ਹੈ, ਇਹ ਖਾਧਿਆਂ ਹੀ ਇਹਦਾ ਰਸ ਆਉਂਦਾ ਹੈ। ਜੋ ਇਸ ਨਾਮ ਦੇ ਰਸ ਨੂੰ ਚੱਖੇ, ਉਸ ਨੂੰ ਹੀ ਪਤਾ ਲੱਗਦਾ ਹੈ ਵੀ ਇਹ ਕਿਤਨਾ ਸਵਾਦਿਸ਼ਟ ਪਦਾਰਥ ਹੈ। ਇਹ ਦਾਨਾ ਕੈ ਸਿਰ ਦਾਨ, ਇਹਦੇ ਨਾਲੋਂ ਵੱਡਾ ਦਾਨ ਕੋਈ ਨਹੀਂ ਹੈ। ਜੇ ਅਸੀਂ ਕਿਸੇ ਨੂੰ ਧਰਮ ਦਾ ਦਾਨ ਕਰੀਏ, ਕਿਸੇ ਨੂੰ ਸੰਤੋਖ ਦੀ ਦਾਤ ਬਖਸ਼ੀਏ, ਕਿਸੇ ਨੂੰ ਪ੍ਰੇਰਨਾ ਕਰੀਏ ਸੰਤੋਖੀ ਜੀਵਨ ਦੀ, ਤਾਂ ਇਹ ਦਾਤਾਂ ਗੁਰੂ ਹੀ ਦੇ ਸਕਦਾ ਹੈ। ਜਿਹਦੇ ਕੋਲ ਇਹ ਸਾਰੇ ਆਤਮਿਕ ਗੁਣਾਂ ਦਾ ਰੂਪੀ ਗੁਰੂ, ਉਹ ਮਾਨੋ ਇੱਕ ਰੁੱਖ ਹੈ ਜਿਹਦੇ ਸਾਰੇ ਇਹ ਆਤਮਿਕ ਗੁਣਾਂ ਦੇ ਫਲ ਲੱਗੇ ਹੋਏ ਨੇ। ਇਸੇ ਵਾਸਤੇ ਅਸੀਂ ਗੁਰੂ ਦੀ ਬਾਣੀ ਦੇ ਨਾਲ ਨਾਲ ਲੱਗਣਾ, ਇਸੇ ਵਾਸਤੇ ਗੁਰੂ ਸਾਨੂੰ ਪ੍ਰਭੂ ਨਾਲ ਜੋੜਦਾ ਹੈ ਕਿ ਪਰਮਾਤਮਾ ਆਪ ਗੁਣੀ ਨਿਧਾਨ ਹੈ ਤੇ ਗੁਰੂ ਉਸ ਪ੍ਰਭੂ ਦਾ ਰੂਪ ਹੋ ਕੇ ਉਹ ਵੀ ਗੁਣਾਂ ਦਾ ਖਜ਼ਾਨਾ ਹੈ। ਇਸੇ ਲਈ ਅਸੀਂ ਗੁਰੂ ਨਾਲ ਜੁੜਨਾ ਕਿ ਉਹ ਗੁਣ ਸਹਿਜੇ ਸਹਿਜੇ ਸਾਡੇ ਵਿੱਚ ਆ ਜਾਣ, ਔਗਣ ਹਟਦੇ ਜਾਣ। ਮਾਤਾ ਮਤ ਪਿਤਾ ਸੰਤੋਖ। ਮਤ ਜਿਹੜੀ ਇਨਸਾਨ ਦੀ, ਇਹ ਮਾਤਾ ਵਾਲਾ ਰੋਲ ਅਦਾ ਕਰਦੀ ਹੈ। ਚੰਗੀ ਮਤ ਚੋਂ ਸਾਰੇ ਗੁਣ ਉਪਜਦੇ ਨੇ। ਚੰਗੀ ਮਤ ਹੀ ਸੁਚੱਜਾ ਗੁਰਸਿੱਖੀ ਜੀਵਨ ਦਿੰਦੀ ਹੈ। ਗੁਰਸਿੱਖੀ ਜੀਵਨ ਦੀ ਜਿਹੜੀ ਉਪਜ ਹੈ, ਇਹ ਮਤ ਰੂਪੀ ਮਾਤਾ ਚੋਂ ਹੀ ਪੈਦਾ ਹੁੰਦੀ ਹੈ, ਗੁਰਸਿੱਖੀ ਜੀਵਨ ਦੀ ਉਪਜ। ਤੇ ਪਿਤਾ ਸੰਤੋਖ ਹੈ। ਸੰਤੋਖ ਇੰਨਾ ਵੱਡਾ ਗੁਣ ਹੈ, ਜਿਸ ਤਰ੍ਹਾਂ ਇੱਕ ਇਨਸਾਨੀ ਜ਼ਿੰਦਗੀ ਲਈ ਮਾਤਾ ਪਿਤਾ ਦੀ ਜੋ ਮਹੱਤਤਾ ਹੈ, ਮਾਤ ਪਿਤਾ ਬਿਨ ਬਾਲ ਨ ਹੋਈ। ਇਹ ਆਤਮਿਕ ਜੀਵਨ ਵਿੱਚ ਮਤ, ਚੰਗੀ ਗੁਰੂ ਵਾਲੀ ਮਤ ਅਤੇ ਸੰਤੋਖ ਰੂਪੀ ਗੁਣ, ਇਹ ਮਾਤਾ ਪਿਤਾ ਦੀ ਤਰ੍ਹਾਂ ਸਹਾਈ ਹੁੰਦੇ ਨੇ ਆਤਮਿਕ ਜੀਵਨ ਵਿੱਚ। ਸਤ ਭਾਈ ਕਰ ਵਿਸੇਖ, ਤੇ ਸਤ ਜਿਹੜਾ ਦਾਨੀ ਸੁਭਾਅ, ਉੱਚਾ ਆਚਰਨ ਵਾਲਾ ਸੁਭਾਅ, ਇਹ ਭਰਾਵਾਂ ਵਾਲਾ ਕੰਮ ਕਰਦਾ ਹੈ। ਬੰਦੇ ਦਾ ਉੱਚਾ ਆਚਰਨ ਹੋਵੇ, ਬੰਦੇ ਦੀ ਉੱਚੀ ਸੋਚ, ਗੁਰੂ ਵਾਲੀ ਮੱਤ ਹੋਵੇ ਅਤੇ ਸੰਤੋਖ ਰੂਪੀ ਗੁਣ ਪੱਲੇ ਹੋਵੇ, ਤੇ ਮਾਨੋ ਇਹ ਹੈ ਸੱਚਾ ਪਰਿਵਾਰ ਇੱਕ ਸਿੱਖ ਦਾ।
ਦੁਨਿਆਵੀ ਰਿਸ਼ਤੇ ਸਭੇ ਸਾਕ ਕੂੜਾ ਵੇ ਡਿੱਠੇ। ਅਸਲੀ ਰਿਸ਼ਤੇ ਸਾਡੇ ਇਹ ਨੇ, ਇਹ ਉੱਚੀ ਆਤਮਿਕ ਗੁਰਮਤਿ ਵਾਲੀ ਮੱਤ ਅਤੇ ਸੰਤੋਖ ਤੇ ਦਾਨੀ ਸੁਭਾਅ, ਸੰਤੋਖੀ ਸੁਭਾਅ, ਉੱਚੀ ਆਚਰਨ ਵਾਲਾ ਸੁਭਾਅ, ਇਹ ਸਾਡਾ ਸਹੀ ਪਰਿਵਾਰ ਹੈ। ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰਨ ਆਤੇ। ਇਹ ਕੋਈ ਮਾਮੂਲੀ ਗੱਲ ਨਹੀਂ ਹੈ ਬਈ ਸੰਤੋਖ ਦੇ ਸਰੋਵਰ 'ਚ ਕੋਈ ਤਾਰੀਆਂ ਮਾਰੇ, ਸੰਤੋਖ ਰੂਪੀ ਗੁਣ ਵਾਲੀ ਜ਼ਿੰਦਗੀ ਜੀਵੇ। ਇਹ ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਜਿਨ੍ਹਾਂ ਦੇ ਭਾਗਾਂ ਵਿੱਚ ਇਹ ਲੇਖ ਲਿਖੇ ਹੁੰਦੇ ਨੇ ਬਈ ਇਹ ਬੰਦਾ ਸੰਤੋਖੀ ਜੀਵਨ ਵਾਲਾ ਹੋਏਗਾ, ਇਹ ਲੋਭੀ ਲਾਲਚੀ ਜੀਵਨ ਵਾਲਾ ਨਹੀਂ ਹੋਏਗਾ, ਇਹ ਰੀਸੋ ਰੀਸੀ ਵਾਲਾ ਜੀਵਨ ਨਹੀਂ ਹੋਏਗਾ ਇਸ ਦਾ, ਇਹਦਾ ਜੀਵਨ ਸਤ ਸੰਤੋਖ ਵਾਲਾ ਹੋਏਗਾ। ਇਹ ਜਿਹਦੇ ਮੱਥੇ ਦੀ ਲਿਖਤ ਹੋਵੇ, ਪ੍ਰਭੂ ਵੱਲੋਂ ਮਿਹਰ ਹੋਵੇ, ਪਿਛਲੇ ਸੰਸਕਾਰ ਜਾਗ ਪੈਣ। ਫਿਰ ਦੁਰਮਤ ਮੈਲ ਗਈ ਸਭ ਤਿਨ ਕੀ। ਇਹੋ ਜਿਹੇ ਬੰਦੇ ਦੀ ਫਿਰ ਭੈੜੀ ਮੱਤ, ਉੱਪਰ ਕੀ ਜ਼ਿਕਰ ਆਇਆ ਕਿ ਮੱਤ ਮਾਤਾ, ਕਿਹੜੀ ਮੱਤ? ਜਿਹੜੀ ਗੁਰੂ ਵਾਲੀ ਮੱਤ, ਗੁਰੂ ਦੀ ਰਾਹੀਂ ਮਿਲੀ ਹੋਈ ਜਿਹੜੀ ਅਕਲ, ਉੱਚੀ ਸੋਚ ਮੱਤ ਹੈ, ਉਹ ਮਾਤਾ ਦਾ ਕੰਮ ਕਰਦੀ ਹੈ। ਤੇ ਫਿਰ ਇਹ ਕੀ ਹੁੰਦਾ? ਦੁਰਮਤ ਮੈਲ ਗਈ ਸਭ ਤਿਨ ਕੀ। ਇਹੋ ਜਿਹੇ ਬੰਦੇ ਦੀ ਫਿਰ ਭੈੜੀ ਮੱਤ ਅੰਦਰੋਂ ਨਿਕਲ ਜਾਂਦੀ ਹੈ, ਸੁਚੱਜੀ ਮਾਂ ਗੁਰਮਤ ਮਿਲ ਜਾਂਦੀ ਹੈ। ਦੁਰਮਤ ਮੈਲ ਗਈ ਸਭ ਤਿਨ ਕੀ, ਜੋ RAM ਨਾਮ ਰੰਗ ਰਾਤੇ। ਜਿਹੜੇ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗੇ ਜਾਂਦੇ ਨੇ। ਤੇ ਨਾਮ ਦੇ ਰੰਗ ਵਿੱਚ ਇਤਨੀ ਦੇਰ ਨਹੀਂ ਰੰਗਣ ਹੁੰਦਾ ਜਿੰਨੀ ਦੇਰ ਜੀਵਨ ਸੰਤੋਖੀ ਨਾ ਹੋਵੇ। ਗੁਰੂ ਜੀ ਨੇ ਇੱਕ ਸ਼ਬਦ ਦੇ ਵਿੱਚ, ਬਾਬਾ ਮਾਇਆ ਸਾਥ ਨ ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਇ। ਭਈ ਮਾਇਆ ਨਾਲ ਨਹੀਂ ਜਾਂਦੀ, ਫਿਰ ਵੀ ਇਸ ਮਾਇਆ ਨੇ ਸਾਰੇ ਜਗਤ ਨੂੰ ਮੋਹ ਕੇ ਰੱਖਿਆ। ਕੋਈ ਵਿਰਲਾ ਇਹ ਮਾਇਆ ਦੀ ਖੇਡ ਨੂੰ ਸਮਝਦਾ ਹੈ। ਉੱਤੇ ਇੱਕ ਜ਼ਮੀਂਦਾਰ ਨੂੰ ਸਮਝਦੇ, ਕਹਿੰਦੇ ਨੇ, ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਧਨ ਖੇਤ, ਨਾਮ ਬੀਜ ਸੰਤੋਖ ਸੁਹਾਗਾ। ਕਿ ਜੀਵਨ ਰੂਪੀ ਪੈਲੀ ਵਿੱਚ ਨਾਮ ਦਾ ਬੀਜ ਬੀਜ, ਮਨ ਦੀ ਪੈਲੀ ਵਿੱਚ ਨਾਮ ਦਾ ਬੀਜ ਬੀਜ ਤੇ ਉੱਪਰ ਸੰਤੋਖ ਦਾ ਸੁਹਾਗਾ ਫੇਰ। ਅਸੀਂ ਬੀਜ ਬੀਜੀਏ, ਸੁਹਾਗਾ ਨਾ ਫੇਰੀਏ ਤੇ ਚਿੜੀਆਂ, ਕਾਂ ਆਦਿ ਪੰਛੀ ਸਾਰਾ ਬੀਜ ਚੁਗ ਜਾਂਦੇ ਨੇ। ਅਸੀਂ ਵੀ ਜੇ ਨਾਮ ਜਪੀਏ, ਇੱਕ ਪਾਸੇ ਨਾਮ ਦਾ ਬੀਜ ਬੀਜੀਏ, ਅੰਮ੍ਰਿਤ ਵੇਲੇ ਉੱਠ ਕੇ ਸਵਾਸ ਸਵਾਸ ਸਿਮਰਨ ਕਰੀਏ, ਪਰ ਸੰਤੋਖੀ ਜੀਵਨ ਨਾ ਹੋਵੇ ਤੇ ਨਾਮ ਟਿਕਦਾ ਨਹੀਂ। ਇਹਨਾਂ ਨੂੰ ਇਹ ਵਿਕਾਰ ਰੂਪੀ ਚਿੜੀਆਂ ਪਤੰਗੇ ਜਿਹੜੇ ਨੇ, ਇਹ ਚੁਗ ਲੈਂਦੇ ਨੇ, ਨਾਮ ਟਿਕਦਾ ਨਹੀਂ ਫਿਰ ਅੰਦਰ। ਸੁਭਾਅ ਸੰਤੋਖੀ ਹੋਏਗਾ ਤੇ ਨਾਮ ਅੰਦਰ ਟਿਕੇਗਾ, ਕਿਉਂਕਿ ਸੰਤੋਖ ਸੁਹਾਗਾ, ਸੁਹਾਗਾ ਸੰਤੋਖ ਦਾ ਫੇਰਨ ਵਾਸਤੇ ਕਿਹਾ ਇੱਕ ਜ਼ਮੀਂਦਾਰ ਨੂੰ ਕਿ ਜਿਸ ਤਰ੍ਹਾਂ ਤੂੰ ਖੇਤੀਬਾੜੀ ਕਰਦਾ, ਇਸ ਤਰ੍ਹਾਂ ਮਨ ਦੀ ਖੇਤੀ ਕਿਸ ਤਰ੍ਹਾਂ ਕਰਨੀ ਹੈ, ਜੀਵਨ ਦੀ ਜਿਹੜੀ ਸਫਲਤਾ ਵਾਲਾ ਜਿਹੜੀ ਉਪਜ ਹੈ, ਇਹ ਕਿਸ ਤਰ੍ਹਾਂ ਕਰਨੀ ਹੈ ਤੂੰ। ਤੇ ਫਿਰ ਦੁਰਮਤ ਮੈਲ ਗਈ ਸਭ ਤਿਨ ਕੀ, ਜੋ RAM ਨਾਮ ਰੰਗ ਰਾਤੇ। ਰੱਬ ਦੇ ਨਾਮ ਦੇ ਰੰਗ ਵਿੱਚ ਜਿਹੜੇ ਰੰਗੇ ਹੁੰਦੇ ਨੇ, ਉਹਨਾਂ ਦੀ ਭੈੜੀ ਮੱਤ ਨਿਕਲ ਜਾਂਦੀ ਹੈ ਤੇ ਗੁਰਮਤਿ ਰੂਪੀ ਮਾਤਾ ਜਿਹੜੀ ਹੈ, ਉਹ ਰਹਿਬਰੀ ਕਰਦੀ ਹੈ ਜੀਵਨ ਦੀ। ਗੁਰਮੁਖ ਜਿੰਦੂ ਜਪ ਨਾਮ ਕਰਮਾ, ਹੇ ਭਾਈ, ਹੇ ਮੇਰੀਏ ਜਿੰਦੇ, ਗੁਰਮੁਖ ਬਣ ਕੇ ਔਰ ਪਰਮਾਤਮਾ ਦਾ ਨਾਮ ਜਪ, ਇਹ ਮਹਾਨ ਕਰਮ ਹੈ। ਮਤ ਮਾਤਾ ਮਤ ਜੀਉ ਨਾਮ ਮੁਖ ਰਾਮਾ। ਪਰਮਾਤਮਾ ਦੇ ਨਾਮ ਨੂੰ ਹਰ ਵੇਲੇ ਮੁਖ ਵਿੱਚ ਵਸਾਈ ਰੱਖ, ਮੁਖ ਨਾਲ ਵੀ ਸਿਮਰਨ ਕਰ, ਮਨ ਨਾਲ ਵੀ ਕਰ, ਤੇ ਮਤ ਮਾਤਾ ਨੂੰ ਗ੍ਰਹਿਣ ਕਰ। ਸੰਤੋਖ ਪਿਤਾ ਕਰ ਗੁਰਪੁਰਖ ਅਜਨਮਾ। ਸੰਤੋਖ ਨੂੰ ਪਿਤਾ ਬਣਾ ਲੈ, ਉਹ ਜਿਹੜਾ ਗੁਰੂ ਪੁਰਖ ਹੈ, ਇਹ ਤੈਨੂੰ ਸੰਤੋਖ ਦੀ ਦਾਤ ਬਖਸ਼ੇਗਾ, ਜਿਹੜਾ ਅਜਨਮਾ ਹੈ, ਜਨਮ ਮਰਨ ਦੇ ਗੇੜ ਤੋਂ ਰਹਿਤ ਹੈ। ਵਡ ਭਾਗੀ ਮਿਲ ਰਾਮਾ, ਤੇ ਵੱਡੇ ਭਾਗਾਂ ਨਾਲ ਉਸ ਪ੍ਰਮਾਤਮਾ ਰਾਮ ਨਾਲ ਤੇਰਾ ਮਿਲਾਪ ਹੋ ਜਾਵੇਗਾ। ਜੇ ਇਹ ਤੂੰ ਸੰਤੋਖੀ ਸੁਭਾਅ ਰੱਖੇਂ ਤੇ ਗੁਰੂ ਵਾਲੀ ਉੱਚੀ ਮੱਤ ਰੱਖੇਂ। ਤੇ ਅਸ ਪਵਨ ਹਸਤ ਅਸਵਾਰੀ, ਅਸ ਮੈਨੇ ਘੋੜੇ, ਹਸਤ ਅਸਵਾਰੀ, ਹਵਾ ਵਿੱਚ ਉੱਡਣ ਵਾਲੇ ਘੋੜੇ ਤੇ ਹਾਥੀਆਂ ਦੀ ਸਵਾਰੀ। ਚੁਆ ਚੰਦਨ ਸੇਜ ਸੁੰਦਰ ਨਾਰੀ, ਬੰਦਾ ਬੜਾ ਅਤਰ ਸੈਂਟ ਨਾਲ ਸੇਜ ਸਜਾਵੇ ਸੁੰਦਰ ਨਾਰੀ, ਇਹ ਭੋਗ ਬਿਲਾਸੀ ਲਗੈਰੇ। ਨਟ ਨਾਟਕ ਅਖਾਰੇ ਗਾਇਆ, ਬੜੇ ਨਟ ਨਾਟਕ ਅਖਾੜੇ ਲਾਂਦਾ, ਅਖਾੜੇ ਲਾਂਦਾ ਹੈ ਤਮਾਸ਼ੇ ਮਨ ਨੂੰ ਪਰਚਾਉਣ ਲਈ। ਤਾ ਮੈਂ ਮਨ ਸੰਤੋਖ ਨਾ ਪਾਇਆ। ਇਹ ਦੁਨਿਆਵੀ ਪਦਾਰਥਾਂ 'ਚ ਸੰਤੋਖ ਪ੍ਰਾਪਤ ਨਹੀਂ ਹੋਇਆ। ਜੋ ਮਰਜ਼ੀ ਕਰ, ਰਾਜ ਪਾਠ ਵਿੱਚ ਵੀ ਸੰਤੋਖ ਨਹੀਂ ਹੈ। ਬਹੁਤੇ ਧਨ ਦੌਲਤ ਦੀ ਬਹੁਤਾਤ ਹੋਣ ਨਾਲ ਵੀ ਸੁੱਖ ਨਹੀਂ ਹੈ। ਸੋਨੇ ਚਾਂਦੀਆਂ ਦੇ ਅੰਬਾਰ ਲੱਗੇ ਹੋਣ ਤਾਂ ਵੀ ਸੁੱਖ ਨਹੀਂ ਹੈ। ਸੁੱਖ ਹੈ ਸੰਤੋਖ ਵਿੱਚ। ਤਾ ਮੈਂ ਮਨ ਸੰਤੋਖ ਨਾ ਪਾਇਆ। ਇਹਨਾਂ ਵਿੱਚੋਂ ਕਿਸੇ ਨੇ ਵੀ ਆਪਣੇ ਮਨ ਵਿੱਚ ਸੰਤੋਖ ਦਾ ਗੁਣ ਧਾਰਨ ਨਹੀਂ ਕੋਈ ਵੀ ਕਰ ਸਕਿਆ। ਯਾਨੀ ਇਹ ਦੋਵੇਂ ਰਸਤੇ ਨਹੀਂ ਚਲੇ ਜਾ ਸਕਦੇ। ਅਸੀਂ ਮਾਇਆਵਾਦੀ ਸੋਚ ਵੀ ਰੱਖੀਏ, ਜਦੋਂ ਸੋਚ ਮਾਇਆਵਾਦੀ ਹੈ ਤੇ ਸੰਤੋਖ ਰੂਪੀ ਗੁਣ ਅੰਦਰ ਟਿਕਦਾ ਹੀ ਨਹੀਂ। ਫਿਰ ਮਾਇਆ ਵਾਲੇ ਪਾਸੇ ਮਨ ਭੱਜਦਾ ਹੈ ਤੇ ਮਾਇਆ ਲੋਭੀ ਬਣਾਉਂਦੀ ਹੈ। ਏਕਾਦਸ਼ੀ ਨਿਕਟ ਪੇਖੋ ਹਰ ਰਾਮ। ਤੁਹਾਡੇ ਵਾਸਤੇ ਇਕਾਦਸ਼ੀ ਦਾ ਵਰਤ ਇਹੋ ਹੀ ਹੈ ਕਿ ਉਸ ਪਰਮਾਤਮਾ ਨੂੰ ਆਪਣੇ ਅੰਗ ਸੰਗ ਵੇਖੋ। ਇੰਦਰੀ ਬਸ ਕਰ ਸੁਨੋ ਹਰ ਨਾਮ। ਆਪਣੀਆਂ ਇੰਦਰੀਆਂ ਨੂੰ ਵਸ ਵਿੱਚ ਰੱਖੋ, ਇੰਦਰੀਆਂ ਨੂੰ ਐਸੇ ਕੰਮ ਵਿੱਚ ਨਾ ਜਾਣ ਦਿਓ ਜਿਹੜੇ ਗੁਰਮਤਿ ਮਨ੍ਹਾ ਕਰਦੀ ਹੈ। ਮਨ ਸੰਤੋਖ ਸਰਬ ਜੀ ਦਇਆ। ਮਨ ਵਿੱਚ ਸੰਤੋਖ ਰੱਖੋ, ਸਾਰੇ ਜੀਵਾਂ ਵਾਸਤੇ ਆਪਣੇ ਮਨ ਵਿੱਚ ਦਇਆ ਦੀ ਭਾਵਨਾ ਰੱਖੋ। ਕਿਤੇ ਕਿਸੇ ਨਾਲ ਬੇਇਨਸਾਫੀ, ਵਿਤਕਰਾ, ਜਾਣ ਬੁੱਝ ਕੇ ਕਿਸੇ ਨਾਲ ਕੋਈ ਮਾੜਾ ਕਰਮ ਜਿਹੜਾ ਹੈ, ਇਹ ਮਨ ਵਿੱਚ ਨਾ ਰੱਖੋ। ਮਨ ਸੰਤੋਖ ਸਰਬ ਜੀ ਦਇਆ, ਇਨ ਵਿਧ ਵਰਤ ਸੰਪੂਰਨ ਭਇਆ। ਇਸ ਤਰ੍ਹਾਂ ਵਰਤ ਸੰਪੂਰਨ ਹੁੰਦਾ ਜੀਵਨ ਦਾ। ਇਕਾਦਸ਼ੀ ਦੇ ਦੂਜੇ ਵਰਤ ਰੱਖੇ ਭੁੱਖੇ ਰਹਿਣਾ ਨਹੀਂ, ਬਲਕਿ ਤੁਹਾਡੇ ਵਾਸਤੇ ਇਕਾਦਸ਼ੀ ਦਾ ਵਰਤ ਇਹੋ ਹੀ ਹੈ ਕਿ ਇੰਦਰੀ ਬਸ ਕਰ ਸੁਨੋ ਹਰ ਨਾਮ। ਇੰਦਰੀਆਂ ਵਸ ਕਰਕੇ ਪਰਮਾਤਮਾ ਦੇ ਨਾਮ ਨੂੰ ਹਰ ਪਾਸੇ ਸੁਣੋ। ਮਨ ਸੰਤੋਖ ਸਰਬ ਜੀ ਦਇਆ, ਮਨ ਵਿੱਚ ਸੰਤੋਖ ਰੱਖੋ, ਸਾਰੇ ਜੀਵਾਂ ਲਈ ਦਇਆ ਦੀ ਭਾਵਨਾ ਰੱਖੋ ਅੰਦਰ। ਤੇ ਇਨ ਵਿਧ ਵਰਤ ਸੰਪੂਰਨ ਭਇਆ। ਇਸ ਤਰੀਕੇ ਨਾਲ ਮਾਨੋ ਤੁਹਾਡਾ ਵਰਤ ਸੰਪੂਰਨ ਹੋ ਗਿਆ। ਇਹ ਹੈ ਤੁਹਾਡੇ ਜੀਵਨ ਦਾ ਉਹ ਵਰਤ ਜਿਹੜਾ ਤੁਹਾਡੇ ਜੀਵਨ ਦੀ ਉੱਚੀ ਪਦਵੀ, ਤੁਹਾਨੂੰ ਉੱਚੇ ਮਰਤਬੇ ਤੇ ਪਹੁੰਚਾਵੇਗਾ, ਜਿਸ ਲਕਸ਼ ਲਈ ਅਸੀਂ ਸੰਸਾਰ ਤੇ ਸਾਨੂੰ ਪ੍ਰਭੂ ਨੇ ਇਹ ਮਨੁੱਖਾ ਕੀਮਤੀ ਜੀਵਨ ਦਿੱਤਾ। ਇਸ ਧਰਤੀ ਮੇਂ ਤੇਰੀ ਸਿਕਦਾਰੀ, ਅਵਰ ਜੂਨ ਤੇਰੀ ਪਨਹਾਰੀ। ਸਾਰੀਆਂ ਜੂਨਾਂ ਕੋਲੋਂ ਸ਼੍ਰੇਸ਼ਠ ਜੂਨ ਇਨਸਾਨ ਦੀ ਦਿੱਤੀ, ਜੋ ਉਸ ਪਰਮਾਤਮਾ ਦਾ ਚਿੰਤਨ ਕਰ ਸਕਦਾ ਹੈ, ਅਨੁਭਵ ਕਰ ਸਕਦਾ ਹੈ।
ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਇਸ ਤਰ੍ਹਾਂ ਮੱਸਿਆ ਦੇ ਦਿਨ ਜਿਹੜੇ ਮਨਾਉਂਦੇ ਨੇ, ਮੱਸਿਆ ਨੂੰ ਪਵਿੱਤਰ ਸਮਝਦੇ ਨੇ, ਇਹ ਉਹਨਾਂ ਲੋਕਾਂ ਲਈ ਨੇ ਜਿਹੜੇ ਚੰਦ ਸੂਰਜ ਨੂੰ ਆਪਣੇ ਦੇਵਤੇ ਮੰਨਦੇ ਨੇ। ਸਿੱਖਾਂ ਲਈ ਨਾ ਮੱਸਿਆ ਦਾ, ਨਾ ਪੂਰਨਮਾਸ਼ੀ, ਨਾ ਸੰਗਰਾਂਦ, ਸਾਡਾ ਇਹਦੇ ਨਾਲ ਕੋਈ ਵਾਸਤਾ ਨਹੀਂ। ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਜਦੋਂ ਗੁਰੂ ਨੇ ਸੰਤੋਖ ਰੂਪੀ ਗੁਣ ਦੇ ਦਿੱਤਾ ਤੇ ਆਤਮ ਸੁਖੀ ਭਏ, ਆਤਮਾ ਸੁਖੀ ਹੋ ਗਈ, ਵਰਤ ਰੱਖਣ ਦੀ ਲੋੜ ਨਹੀਂ। ਮਨ ਤਨ ਸੀਤਲ ਸ਼ਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਫਿਰ ਮਨ ਤਨ ਸ਼ੀਤਲ ਹੋ ਗਿਆ ਤੇ ਸਹਿਜ ਸੁਭਾਅ ਹੀ ਬੜੀ ਅਡੋਲਤਾ ਨਾਲ ਹੀ ਉਸ ਪਰਮਾਤਮਾ ਦੇ ਨਾਮ ਵਿੱਚ, ਪਰਮਾਤਮਾ ਦੀ ਸੇਵਾ ਵਿੱਚ ਇਹ ਮਨ ਲੱਗਿਆ। ਤਾਂ ਇਹਦੇ ਲਈ ਬੜਾ ਜ਼ਰੂਰੀ ਹੈ ਕਿ ਅਸੀਂ ਨਾਮ ਦਾ ਬੀਜ ਤੇ ਬੀਜਣਾ ਹੈ ਕਿ ਨਾਲ ਸੰਤੋਖ ਦਾ ਸੁਹਾਗਾ ਬੜਾ ਜ਼ਰੂਰੀ ਹੈ। ਸੰਤੋਖੀ ਸੁਭਾਅ ਨਾ ਹੋਵੇ ਤੇ ਲਾਲਚੀ ਬਿਰਤੀ ਜਿਹੜੀ ਹੈ, ਉਹ ਮਨ ਵਿੱਚ ਨਾਮ ਨੂੰ ਟਿਕਣ ਨਹੀਂ ਦਿੰਦੀ, ਨਾਮ ਵਿੱਚ ਸੁਰਤੀ ਜੁੜਦੀ ਨਹੀਂ ਹੈ। ਸਹਸ ਖਟੇ ਲੱਖ ਓਟ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਜੇ ਬੇਸੰਤੋਖੀ ਕਾਹਦੇ ਲਈ ਕਰਨੀ ਹੈ? ਮਾਇਆ ਲਈ, ਧਨ ਦੌਲਤ ਲਈ। ਤੇ ਮਾਇਆ ਦੇ ਲਈ ਤੇ ਗੁਰੂ ਜੀ ਕਹਿੰਦੇ ਨੇ, ਸਹਸ ਖਟੇ ਲੱਖ ਓਟ ਧਾਵੈ, ਹਜ਼ਾਰਾਂ ਖੱਟ ਕੇ ਲੱਖਾਂ ਵਾਲੇ ਪਾਸੇ ਬੰਦਾ ਧਾਈ ਕਰਦਾ। ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਜਿੰਨੀ ਮਰਜ਼ੀ ਮਾਇਆ ਸੇਫਾਂ 'ਚ ਬੰਦ ਕਰ ਕਰਕੇ ਰੱਖੇ, ਜਿੰਨੀ ਆਪਣੇ ਪਿੱਛੇ ਛੁਪਾ ਕੇ ਰੱਖੇ। ਅਨੇਕ ਭੋਗ ਬਿਖੈ ਕੇ ਕਰੈ, ਨਹਿ ਤ੍ਰਿਪਤ ਆਵੈ ਖਪ ਖਪ ਮਰੈ। ਅਨੇਕਾਂ ਭੋਗ ਇਹ ਮੋਹ ਮਾਇਆ ਦੇ ਅਸੀਂ ਕਰਕੇ ਇੱਕ ਦਿਨ ਇਹਨਾਂ ਚੋਂ ਵੀ ਅੱਕ ਜਾਂਦਾ ਬੰਦਾ। ਇੱਕ ਦਿਨ ਸਰੀਰ ਇਹਨਾਂ ਭੋਗਾਂ ਨੂੰ ਕਰਨ ਦੇ ਯੋਗ ਹੀ ਨਹੀਂ ਰਹਿੰਦਾ, ਨਾ ਖਾਣ ਪੀਣ ਦੀ ਸਮਰੱਥਾ ਰਹਿੰਦੀ ਹੈ, ਨਾ ਕੁਝ ਬਚਦਾ ਹੀ ਨਹੀਂ ਕੁਝ। ਤੇ ਅਨੇਕ ਭੋਗ ਬਿਖੈ ਕੇ ਕਰੈ, ਨਾ ਤ੍ਰਿਪਤ ਆਵੈ ਖਪ ਖਪ ਮਰੈ। ਇਹ ਤੇ ਬੰਦਾ ਤ੍ਰਿਪਤ ਨਹੀਂ ਹੁੰਦਾ, ਐਵੇਂ ਇਹਨਾਂ ਚੀਜ਼ਾਂ ਲਈ ਤਰਸ ਤਰਸ ਕੇ ਅੱਖਾਂ ਰਜਦੀਆਂ ਨਹੀਂ, ਤੇ ਤ੍ਰਿਪਤ ਆਵੈ ਤੇ ਖਪ ਖਪ ਮਰੈ, ਤ੍ਰਿਪਤ ਹੁੰਦਾ ਨਹੀਂ ਤੇ ਖਪ ਖਪ ਕੇ ਮਰਦਾ। ਬਿਨਾ ਸੰਤੋਖ ਨਹੀਂ ਕੋ ਰਾਜੈ। ਲੋ ਜੀ, ਸੰਤੋਖ ਤੋਂ ਬਿਨਾ ਕੋਈ ਨਹੀਂ ਜੀ ਰੱਜਦਾ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨ੍ਹਾਂ ਪੁਰੀਆਂ ਭਾਰ। ਮਨ ਨੂੰ ਭੁੱਖੇ ਰੱਖਣ ਵਿੱਚ, ਅਗਰ ਮਨ ਨੂੰ ਅਸੀਂ ਸੰਤੋਖੀ ਨਾ ਬਣਾਈਏ, ਮਨ ਨੂੰ ਬਿਰਤੀ ਭੁੱਖੀ ਰੱਖੀਏ, ਲੋਭੀ ਲਾਲਚੀ ਰੱਖੀਏ, ਤੇ ਫਿਰ ਭਾਵੇਂ ਸਾਰੇ ਸੰਸਾਰਾਂ ਦਾ ਭਵਨਾਂ ਦਾ ਸਾਮਾਨ ਸਾਰਾ ਇਕੱਠਾ ਕਰ ਲਿਆ ਜਾਏ, ਫਿਰ ਮਨ ਤੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨ੍ਹਾਂ ਪੁਰੀਆਂ ਭਾਰ, ਕਈਆਂ ਪੁਰੀਆਂ, ਕਈਆਂ ਭਵਨਾਂ ਦਾ ਮਾਲ ਅਸਬਾਬ ਸਭ ਬੰਨ੍ਹ ਕੇ ਰੱਖ ਲਿਆ ਜਾਏ, ਪੱਲੇ ਘਰ ਭਰ ਲਿਆ ਜਾਏ, ਪਰ ਇਹਦੇ ਨਾਲ ਵੀ ਮਨ ਜਿੰਨੀ ਦੇਰ ਸੰਤੋਖ ਨਹੀਂ ਹੈ, ਇੰਨੀ ਦੇਰ ਬੰਦਾ ਰੱਜਦਾ ਨਹੀਂ। ਸਹੀ, ਇਸ ਦਾ ਮਤਲਬ ਇਹ ਹੋਇਆ ਕਿ ਸੰਤੋਖ ਤੋਂ ਬਿਨਾਂ ਅਗਰ ਕੋਈ ਰਾਜਾ ਮਹਾਰਾਜਾ ਵੀ ਹੈ, ਤਾਂ ਅਜੇ ਵੀ ਭੁੱਖਾ ਹੈ, ਅਜੇ ਵੀ ਨੰਗਾ ਹੈ, ਕਿ ਉਸਨੂੰ ਅਜੇ ਵੀ ਕੁਝ ਹੋਰ ਲੋੜ ਹੈ, ਅਜੇ ਵੀ ਦੁਨੀਆਦਾਰੀ ਦੀ ਲਾਲਸਾ ਵੀ ਮੈਂ ਦੂਜੇ ਰਾਜ ਵੀ ਕਬਜ਼ਾ ਕਰ ਲਵਾਂ, ਹੋਰ ਇਲਾਕੇ ਮੱਲ ਲਵਾਂ, ਮੇਰਾ ਰਾਜ ਬਹੁਤ ਬਿਰਧੀ ਹੋਵੇ, ਧਨ ਦੌਲਤ ਦੀ ਕਮੀ ਨਾ ਹੋਵੇ, ਮੈਂ ਹੋਰ ਜ਼ਿਆਦਾ ਦੁਨੀਆ ਦੇ ਆਨੰਦ ਮਾਣ ਸਕਾਂ। ਮਤਲਬ ਅਜੇ ਉਹ ਭੁੱਖਾ ਹੈ ਨਾ, ਅਜੇ ਉਹਦੇ ਕੋਲ ਕਮੀ ਹੈ, ਅਜੇ ਉਹ ਰੱਜਿਆ ਨਹੀਂ ਅਜੇ। ਤੋ ਜਿਹੜਾ ਬੰਦਾ ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕੇਤੀ ਕਾਮ ਨਾ ਤੋਰ ਘਰ।
ਜਿਤ ਹਰ ਬਿਸਰਾਏ। ਜਿਹੜਾ ਇਦਾਂ ਦੀ ਅਵਸਥਾ ਵਾਲਾ ਹੈ ਕਿ ਕੁਝ ਵੀ ਨਾ ਹੁੰਦਿਆਂ ਆਨੰਦਮਈ ਅਵਸਥਾ ਜਿਸ ਦੀ ਬਣ ਚੁੱਕੀ ਹੈ, ਉਸ ਨੂੰ ਤਾਂ ਬਗੈਰ ਧਨ ਦੌਲਤ ਨੇ ਹੀ ਸਿਆਹੀ ਖੱਟ ਲਿਆ। ਬਗੈਰ ਧਨ ਦੌਲਤ ਦੇ ਹੀ ਸੰਤੋਖ ਰੂਪੀ ਗੁਣ ਦੇ ਰਾਹੀਂ ਉੱਚੀ ਆਤਮਿਕ ਮਰਤਬਾ ਐਸਾ ਖੱਟ ਲਿਆ ਜਿੱਥੇ ਉਹ ਆਨੰਦ ਮੰਗਲ ਵਿੱਚ ਹੈ। ਤੋ ਅਸੀਂ ਇਹ ਸੋਚੀਏ ਕਿ ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਹਰੀ ਦੇ ਗੁਣ ਗਾਣ ਵਿੱਚ ਸੁੱਖ ਹੈ। ਹਰੀ ਦੇ ਗੁਣ ਗਾਣ ਲਈ ਸੰਤੋਖੀ ਸੁਭਾਅ ਬਹੁਤ ਜ਼ਰੂਰੀ ਹੈ। ਇਹ ਸੀ ਜੀ ਵਿਸ਼ਾ ਸੰਤੋਖ ਗੁਣ ਵਾਲਾ। ਆਤਮ ਗੁਣਾਂ ਦਾ ਵਿਸ਼ਾ ਅਜੇ ਜਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।